ਗੁਰੂ ਅਰਜਨ ਦੇਵ ਜੀ ਨੇ ਪਹਿਲਾ ਪ੍ਰਕਾਸ਼ ਕੀਤਾ, ਸੋਲਾਂ ਸੌ ਚਾਰ ਨੂੰ ਪ੍ਰਕਾਸ਼ ਹੋਇਆ। ਇਸ ਬਾਣੀ ਦਾ ਪ੍ਰਕਾਸ਼ ਕਰਨ ਦੀ ਲੋੜ ਪੰਜਵੇਂ ਜਾਮੇ 'ਚ ਕਿਉਂ ਪੈ ਗਈ? ਫਿਰ ਸੁਣਿਓ, ਅਜੇ ਦਸਵੇਂ ਜਾਮੇ ਤੱਕ ਪੰਜ ਸਰੀਰ ਹੋਰ ਨੇ, ਪੰਜਾਂ ਦੇਹਾਂ 'ਚ ਜੋਤ ਵਰਤਣੀ ਹੈ, ਪਰ ਪੰਜਵੇਂ ਜਾਮੇ 'ਚ ਜ਼ਰੂਰਤ ਕਿਉਂ ਪੈ ਗਈ? ਇਹਦੇ ਸਬੰਧ ਵਿੱਚ ਸਾਡੇ ਇਤਿਹਾਸ ਨੇ ਤਿੰਨ ਕੁ ਦਲੀਲਾਂ ਦਿੱਤੀਆਂ ਨੇ ਜਾਂ ਤਿੰਨ ਖਿਆਲ ਆਪਣੇ ਪ੍ਰਗਟ ਕੀਤੇ ਨੇ। ਸਭ ਤੋਂ ਪਹਿਲਾਂ ਇਹ ਕਿ ਗੁਰੂ ਘਰ ਦੇ ਅੰਦਰ, ਇਸ ਗੱਲ ਨੂੰ ਇਨਕਾਰ ਨਾ ਕਰੀਏ, ਗੁਰੂ ਨਾਨਕ ਸਾਹਿਬ ਦੇ ਵੇਲੇ ਤੋਂ ਹੀ ਪਰਿਵਾਰ ਦੇ ਵਿੱਚ ਬਾਗੀ ਪੁਣੇ ਕਰਕੇ ਵਿਰੋਧਤਾ ਸ਼ੁਰੂ ਹੋ ਗਈ ਸੀ, ਜਿਹਨੂੰ ਬਾਣੀ ਚ ਕਿਹਾ ਗਿਆ, ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋ ਕੰਨ ਮੁਰਟੀਐ, ਦਿਲ ਖੋਟੇ ਆਕੀ ਫਿਰਨ ਬਨ ਭਾਰ ਉਚਾਇਨ ਛਟੀਐ। ਪਰ ਰੱਬ ਦੀ ਕਿਰਪਾ ਗੁਰੂ ਰਾਮਦਾਸ ਜੀ ਤੱਕ ਆਉਂਦਿਆਂ ਬਾਬਾ ਸ਼੍ਰੀ ਚੰਦ ਜੀ ਧੰਨ ਗੁਰੂ ਰਾਮਦਾਸ ਜੀ ਦੇ ਕੋਲ ਅੰਮ੍ਰਿਤਸਰ ਆਏ, ਦੁਬਾਰਾ ਮਿਲਾਪ ਹੋ ਗਿਆ ਗੁਰੂ ਘਰ ਨਾਲ। ਉਸ ਤੋਂ ਅੱਗੇ ਚੱਲੋ, ਜਦੋਂ ਗੁਰੂ ਅਰਜਨ ਦੇਵ ਗੁਰਿਆਈ ਤੇ ਗੁਰਗੱਦੀ ਤੇ ਬਿਰਾਜਮਾਨ ਹੋਵੇ, ਉਸ ਵਕਤ ਪਰਿਵਾਰ ਵਿੱਚੋਂ ਸਭ ਤੋਂ ਵੱਡਾ ਵਿਰੋਧ ਉਹਨਾਂ ਦੇ ਸੱਕੇ ਭਰਾ ਬਾਬਾ ਪ੍ਰਿਥੀ ਚੰਦ ਜੀ ਨੇ ਕੀਤਾ। ਉਮਰ ਕਰਕੇ ਵੱਡੇ ਨੇ, ਚਾਤਰ ਬੜੇ ਨੇ, ਪੈਸਾ ਬੜਾ ਹੈ। ਗੁਰੂ ਅਰਜਨ ਦੇ ਸਾਹਿਬ ਦੇ ਘਰ ਸੰਤਾਨ ਕੋਈ ਨਹੀਂ। ਬਾਬੇ ਪ੍ਰਿਥੀ ਚੰਦ ਦਾ ਬੇਟਾ ਜਿਹਨੂੰ ਮਿਹਰਬਾਨ ਮਨੋਹਰ ਦਾਸ ਕਿਹਾ ਜਾਂਦਾ ਹੈ, ਗੁਰੂ ਅਰਜਨ ਦੇਵ ਨੇ ਪੁੱਤ ਦੀ ਤਰ੍ਹਾਂ ਉਹਦੀ ਸੰਭਾਲ ਕੀਤੀ, ਪਾਲਿਆ। ਪਰ ਜਦੋਂ ਛੇਵੇਂ ਸਤਿਗੁਰਾਂ ਦਾ ਆਗਮਨ ਹੋਇਆ, ਉਹਨਾਂ ਤੋਂ ਇਹ ਗੱਲ ਬਰਦਾਸ਼ਤ ਨਹੀਂ ਕੀਤੀ ਗਈ। ਆਪ ਸਭ ਨੂੰ ਪਤਾ ਹੈ, ਛੇਵੇਂ ਸਤਿਗੁਰਾਂ ਨੂੰ ਖਤਮ ਕਰਨ ਦੇ ਲਈ ਉਹਨੇ ਤਿੰਨ ਖੂਨੀ ਵਾਰ ਕੀਤੇ ਸਨ। ਪਹਿਲਾ, ਦਾਈ ਨੂੰ ਪੈਸੇ ਦੇ ਕੇ ਜ਼ਹਿਰ ਦੇ ਕੇ ਕਿਹਾ ਵੀ ਦੁੱਧ ਪਿਆ ਦਿਓ, ਮੌਤ ਹੋ ਜਾਏਗੀ। ਉਸ ਤੋਂ ਬਾਅਦ ਸਪੇਰੇ ਨੂੰ ਭੇਜਿਆ, ਸੱਪ ਦਾ ਡੰਗ ਮਰਵਾ ਰਿਓ। ਤੀਸਰਾ, ਇੱਕ ਖਡਾਵੇ ਬ੍ਰਾਹਮਣ ਨੂੰ ਜ਼ਹਿਰ ਦਿੱਤਾ ਕਿ ਦਹੀਂ ਵਿੱਚ ਮਿਲਾ ਕੇ ਬਾਲ ਹਰਗੋਬਿੰਦ ਜੀ ਨੂੰ ਦੇ ਦਿੱਤਾ ਜਾਏ। ਉਹ ਤਿੰਨੇ ਦੇ ਤਿੰਨੇ ਜਿਹੜੇ ਖੂਨੀ ਵਾਰ ਨੇ, ਉਹ ਨੇਫਲ ਗਏ। ਪ੍ਰਿਥੀ ਚੰਦ ਵਿਰੋਧ ਵਿੱਚ ਖੜੇ ਹੋ ਗਏ। ਇਹਨਾਂ ਦਾ ਬੇਟਾ ਮਿਹਰਬਾਨ, ਯਾਦ ਰੱਖਿਓ, ਵਿਦਵਾਨ ਬਹੁਤ ਸੀ। ਭਾਈ ਸਾਹਿਬ, ਉਹਦੇ ਟੀਕੇ ਜਦੋਂ ਮੈਂ ਪੜ੍ਹਨਾ ਤੇ ਮੈਂ ਇਸ ਕਰਕੇ ਨਹੀਂ ਕਹਿ ਰਿਹਾ ਵੀ ਮੈਂ ਮੀਣਿਆਂ ਦੀ ਬਾਣੀ ਪੜ੍ਹਨਾ, ਉਸ ਬੰਦੇ ਨੇ ਟੀਕਾ ਕਰਨ ਵਿੱਚ ਕਮਾਲ ਕਰ ਦਿੱਤੀ। ਉਹ ਤਕਰੀਬਨ ਚਾਰ ਭਾਸ਼ਾਵਾਂ ਦਾ ਟੌਪ ਦਾ ਵਿਦਵਾਨ ਸੀ।
ਉਹਦੇ ਬਾਰੇ ਕਿਹਾ ਜਾਂਦਾ ਹੈ, ਮਿਹਰਬਾਨ ਪੁੱਤਰ ਪਿਰਥੀਏ ਦਾ ਕਵੀਸ਼ਰੀ ਕਰੇ, ਹਿੰਦੀ, ਪਾਰਸੀ, ਗੁਰਮੁਖੀ ਨਾਲੇ ਸੰਸਕ੍ਰਿਤ ਪੜ੍ਹੇ। ਇਸ ਗੱਲ ਨੂੰ ਥੋੜਾ ਜਿਹਾ ਚੇਤੇ ਰੱਖਿਓ ਕਿ ਕਿਉਂ ਪ੍ਰਕਾਸ਼ ਕੀਤਾ। ਗੁਰਗੱਦੀ ਤੇ ਦਸਵੇਂ ਜਾਮੇ ਜਾ ਕੇ ਦਿੱਤੀ, ਸੰਪੂਰਨਤਾ ਜਾ ਕੇ ਦਮਦਮਾ ਸਾਹਿਬ ਕੀਤੀ, ਉਦੋਂ ਕੀ ਲੋੜ ਸੀ? ਉਹਦਾ ਪਹਿਲਾ ਕਾਰਨ ਇਹ ਸੀ, ਮਿਹਰਬਾਨ ਪੁੱਤਰ ਪਿਰਥੀਏ ਦਾ ਕਵੀਸ਼ਰੀ ਕਰੇ, ਹਿੰਦੀ, ਗੁਰਮੁਖੀ, ਪਾਰਸੀ ਜਿਹਨੂੰ ਆਪਾਂ ਫਾਰਸੀ ਕਹਿੰਦੇ, ਨਾਲੇ ਸੰਸਕ੍ਰਿਤ ਪੜ੍ਹੇ, ਤਿੰਨ ਪੀ ਬਾਣੀ ਬਹੁਤ ਬਣਾਈ, ਭੋਗ ਗੁਰੂ ਨਾਨਕ ਜੀ ਕਾ ਭਾਈ। ਇਹਦਾ ਮਤਲਬ ਕਿ ਜਿਸ ਤਰ੍ਹਾਂ ਗੁਰੂ ਪੰਜਵੇਂ ਪਾਤਸ਼ਾਹ ਤੱਕ ਬਾਣੀ ਸੀ, ਮਿਹਰਬਾਨ ਉਸੇ ਤਰ੍ਹਾਂ ਸ਼ਬਦ, ਉਸੇ ਤਰ੍ਹਾਂ ਅਸ਼ਟਪਦੀਆਂ, ਉਸੇ ਤਰ੍ਹਾਂ ਚੌਪਦੇ, ਤੇ ਜਦੋਂ ਸ਼ਬਦ ਸਮਾਪਤ ਹੁੰਦਾ ਸੀ ਉਹ ਨਾਨਕ ਸ਼ਬਦ ਦੀ ਵਰਤੋਂ ਕਰਦਾ ਸੀ। ਹੋਇਆ ਕੀ, ਇੱਕ ਦਿਨ ਅੰਮ੍ਰਿਤਸਰ ਘਟਨਾ ਵਾਪਰ ਗਈ ਕਿ ਸਿੱਖ ਕੀਰਤਨ ਕਰ ਰਹੇ ਸਨ। ਬੰਸਾਵਲੀ ਨਾਮੇ 'ਚ ਲਿਖਿਆ ਹੈ, ਇੱਕ ਸਿੱਖ ਨੇ ਕੀਰਤਨ ਵਿੱਚ ਸ਼ਬਦ ਮਿਹਰਬਾਨ ਦਾ ਪੜ੍ਹ ਦਿੱਤਾ। ਇਹ ਗੱਲ ਨੂੰ ਧਿਆਨ ਨਾਲ ਸੁਣਿਓ, ਅੱਜ ਖਿਮਾ ਕਰਿਓ, ਬਹੁਤ ਘੱਟ ਸੱਜਣ ਨੇ ਜਿਨ੍ਹਾਂ ਨੂੰ ਇਹ ਪਤਾ ਹੋਵੇ ਇਹ ਗੁਰੂ ਕੀ ਬਾਣੀ ਹੈ ਕਿ ਬੰਦਾ ਬਾਹਰੋਂ ਕੁਝ ਗਾ ਰਿਹਾ ਹੈ। ਇਹ ਤਾਂ ਪਤਾ ਲੱਗੇਗਾ ਜੇ ਅਭਿਆਸ ਕਰਾਂਗੇ। ਤਾਂ ਉਹਨੇ ਕੀ ਕੀਤਾ ਜੀ, ਕੀਰਤਨ ਵਿੱਚ ਬਾਬੇ ਪਿਰਥੀਏ ਦੇ ਬੇਟੇ ਦੀ ਕਵਿਤਾ ਪੜ੍ਹ ਦਿੱਤੀ, ਕੱਚੀ ਬਾਣੀ ਕਹਿ ਲਓ। ਕਿਹਾ ਜਾਂਦਾ ਗੁਰੂ ਅਰਜਨ ਦੇਵ ਜੀ ਦੇ ਕੰਨਾਂ 'ਚ ਆਵਾਜ਼ ਪਈ, ਇੱਕੋ ਦਮ ਰੋਕ ਦਿੱਤਾ ਕੀਰਤਨ। ਨਾਲ ਭਾਈ ਗੁਰਦਾਸ ਸਾਹਿਬ ਨੂੰ ਕਿਹਾ, ਭਾਈ ਜੀ ਅਜੇ ਸਾਡੀ ਹਯਾਤੀ ਹੈ, ਕੱਲ ਨੂੰ ਕੀ ਬਣੇਗਾ? ਇੱਕ ਕੰਮ ਕਰੋ, ਗੁਰੂ ਕੀ ਬਾਣੀ ਧੁਰ ਕੀ ਬਾਣੀ ਇਸ ਕੱਚੀ ਬਾਣੀ ਤੋਂ ਵੱਖ ਕਰ ਦਿਓ, ਕਿਉਂਕਿ ਸਿੱਖ ਜਿਹੜੇ ਨੇ ਉਹ ਬਾਣੀ ਪੜ੍ਹਦਿਆਂ ਕਿਸੇ ਭੁਲੇਖੇ ਵਿੱਚ ਨਾ ਪੈ ਜਾਣ। ਇਸ ਗੱਲ ਨੂੰ ਧਿਆਨ ਨਾਲ ਸੁਣਿਓ। ਫਿਰ ਗੁਰੂ ਅਰਜਨ ਦੇਵ ਉਹ ਸਤਿਗੁਰਾਂ ਨੇ ਜਿਨ੍ਹਾਂ ਨੇ ਇਸ ਰੂਹਾਨੀ ਥਾਲ ਦੇ ਵਿੱਚ ਕਿਣਕਾ ਮਾਤਰ ਵੀ ਕਿਸੇ ਦਾ ਜ਼ਹਿਰ ਦਾ ਮਿਲ ਨਹੀਂ ਦਿੱਤਾ, ਕਿਉਂਕਿ ਥਾਲ ਪਰੋਸਿਆ ਜਾ ਰਿਹਾ। ਉੱਥੇ ਲਿਖਿਆ ਹੈ, ਇੱਥੇ ਕਿਸੇ ਸਿੱਖ ਨੇ ਕੀਰਤਨ ਵਿੱਚ ਸ਼ਬਦ ਮਿਹਰਬਾਨ ਦਾ ਪੜ੍ਹਿਆ, ਜੋ ਗੁਰੂ ਅਰਜਨ ਦੇਵ ਦੀ ਸਰਵਣੀ ਪੜ੍ਹਿਆ, ਬਚਨ ਕੀਤਾ ਭਾਈ ਗੁਰਦਾਸ ਜੀ ਗੁਰੂ ਕੀ ਬਾਣੀ ਜੁਦਾ ਕਰੀਏ, ਮੀਣੇ ਪਾਮ ਦੇ ਪਏ ਨੇ ਰਲਾ ਵਿੱਚ ਨਾ ਰਲਾ ਧਰੀਏ। ਇਹਦਾ ਮਤਲਬ ਜਿਹੜੀ ਧੁਰ ਕੀ ਬਾਣੀ ਹੈ ਇਸ ਨੂੰ ਨਰੋਲ, ਇਹਦੇ ਵਿੱਚ ਕੋਈ ਵੀ ਆਪਣੀ ਮਰਜ਼ੀ ਨਾਲ ਮੀਣਾ ਕੋਈ ਪਖੰਡੀ ਇਸ ਬਾਣੀ ਵਿੱਚ ਮਿਲਾਵਟ ਨਾ ਕਰ ਸਕੇ। ਪਹਿਲਾ ਕਾਰਨ ਇਹ। ਇਹ ਦੂਜਾ ਕਾਰਨ ਇੱਕ ਹੋਰ ਹੈ, ਮਹਿਮਾ ਪ੍ਰਕਾਸ਼ ਲਿਖਿਆ ਹੈ, ਉਂਝ ਯਾਦ ਰੱਖਿਓ, ਕਿਸੇ ਕੌਮ ਨੂੰ ਇਸ ਦੁਨੀਆ ਦੇ ਕਾਨੂੰਨ ਮੁਤਾਬਕ ਵੀ ਸਥਾਪਿਤ ਹੋਣ ਵਾਸਤੇ ਤਿੰਨ ਚੀਜ਼ਾਂ ਦੀ ਬਹੁਤ ਜ਼ਰੂਰਤ ਹੈ। ਸਭ ਤੋਂ ਪਹਿਲਾਂ ਉਸ ਕੌਮ ਦੇ ਕੋਲ ਆਪਣੀ ਬੋਲੀ ਹੋਵੇ, ਆਪਣੀ ਲੈਂਗੁਏਜ ਤੇ ਆਪਣਾ ਸਕ੍ਰਿਪਟ ਹੋਵੇ। ਮੈਂ ਕੱਲ ਵੀ ਕਿਹਾ, ਗੁਰਮੁਖੀ ਆਪਣਾ, ਆਪਣੀ ਬੋਲੀ, ਆਪਣੀ ਲਿਪੀ। ਦੂਜਾ ਉਹਦੇ ਕੋਲ ਕੇਂਦਰੀ ਸਥਾਨ ਹੋਵੇ ਤੇ ਤੀਸਰਾ ਚੇਤੇ ਰੱਖਿਆ ਉਹਦੇ ਕੋਲ ਆਪਣਾ ਰੂਹਾਨੀ ਗ੍ਰੰਥ ਹੋਵੇ। ਗੁਰੂ ਅਰਜਨ ਦੇਵ ਨੇ ਇਹ ਤਿੰਨਾਂ ਬਖਸ਼ਾਂ ਕਰ ਦਿੱਤੀਆਂ। ਉਹਨਾਂ ਨੇ ਸਾਨੂੰ ਰੂਹਾਨੀ ਕੇਂਦਰ, ਕੇਂਦਰੀ ਸਥਾਨ ਸ੍ਰੀ ਦਰਬਾਰ ਸਾਹਿਬ ਦੇ ਦਿੱਤਾ, ਹਰਮੰਦਰ ਸਾਹਿਬ। ਉਹਨਾਂ ਨੇ ਸੱਚ ਇਹ ਵੀ ਜਿਹੜਾ ਗ੍ਰੰਥ ਤਿਆਰ ਕੀਤਾ, ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਦਿੱਤਾ। ਤੇ ਤੀਸਰਾ, ਭਾਵੇਂ ਮੈਂ ਸਵੇਰੇ ਕਿਹਾ ਭਾਸ਼ਾਵਾਂ ਵੱਖ-ਵੱਖ ਸਨ, ਪਰ ਆਪਣਾ ਸਕ੍ਰਿਪਟ, ਆਪਣੀ ਲਿਪੀ ਦੇ ਦਿੱਤੀ। ਇਹ ਤਿੰਨੇ ਦੀਆਂ ਤਿੰਨੇ ਗੱਲਾਂ ਗੁਰੂ ਅਰਜਨ ਦੇਵ ਨੇ ਮੁਕੰਮਲ ਕਰ ਦਿੱਤੀਆਂ। ਉਸ ਦਿਨ ਹੀ ਸਿੱਖ ਇੱਕ ਵੱਖਰੀ ਕੌਮ ਦੇ ਰੂਪ ਵਿੱਚ ਹੋ ਗਏ ਸਨ। ਕਿਉਂਕਿ ਕਿਸੇ ਕੌਮ ਨੂੰ, ਫਿਰ ਮੈਂ ਅਰਜ਼ ਕਰਾਂਗਾ, ਤਿੰਨ ਗੱਲਾਂ: ਉਹਦਾ ਕੇਂਦਰੀ ਸਥਾਨ, ਉਹਦਾ ਆਪਣਾ ਗ੍ਰੰਥ, ਉਹਦੀ ਆਪਣੀ ਬੋਲੀ, ਇਹ ਗੁਰੂ ਅਰਜਨ ਦੇਵ ਨੇ ਦੇ ਦਿੱਤੇ। ਅਗਲੀ ਬੇਨਤੀ, ਗ੍ਰੰਥ, ਜਿੰਨੀ ਦੇਰ ਤੱਕ ਗ੍ਰੰਥ ਨਹੀਂ, ਓਨੀ ਦੇਰ ਤੱਕ ਪੰਥ ਨਹੀਂ ਚੱਲ ਸਕਦੇ। ਇਸ ਨੂੰ ਗੁਰਮੁਖੋ ਧਿਆਨ ਨਾਲ ਸੁਣਿਓ, ਮੈਂ ਲਫ਼ਜ਼ ਰਿਪੀਟ ਕਰਨ ਲੱਗਾ। ਜੇ ਈਸਾਈਅਤ ਹੈ ਤੇ ਉਹਦੇ ਕੋਲ ਬਾਈਬਲ ਹੈ। ਜੇ ਆਪਾਂ ਦੇਖਦੇ ਹਾਂ ਮੁਸਲਮਾਨ ਵੀਰ ਨੇ, ਉਹਨਾਂ ਕੋਲ ਕੁਰਾਨ ਹੈ। ਹਿੰਦੂਇਜ਼ਮ ਦੇ ਕਿੰਨੇ ਗ੍ਰੰਥ ਨੇ, ਪਰ ਘੱਟੋ ਘੱਟੋ ਆਪਣੇ ਪੰਥਾਂ ਦੀ ਅਗਵਾਈ ਉਹਨਾਂ ਗ੍ਰੰਥਾਂ ਤੋਂ, ਕਿਤਾਬਾਂ ਤੋਂ ਲੈ ਰਹੇ ਨੇ। ਪੰਥ ਨੂੰ ਚਲਾਉਣ ਵਾਸਤੇ ਗ੍ਰੰਥ ਹੋਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਗੁਰੂ ਅਰਜਨ ਸਾਹਿਬ ਨੇ ਕਿਰਪਾ ਕੀਤੀ, ਇਸ ਪੰਥ ਨੂੰ ਸਦੀਵ ਕਾਲ ਲਈ ਕਾਇਮ ਰੱਖਣ ਵਾਸਤੇ ਰੂਹਾਨੀ ਗੁਰੂ ਗ੍ਰੰਥ ਸਾਹਿਬ ਦੇ ਦਿੱਤੇ। ਮਹਿਮਾ ਪ੍ਰਕਾਸ਼ ਵਿੱਚ ਇਹ ਸ਼ਬਦ ਨੇ, ਹਿੰਦੀ ਦੇ ਬੋਲ ਨੇ ਗੁਰਮੁਖੋ, ਕਿਉਂਕਿ ਸੰਗਤ ਬਹੁਤ ਜ਼ਿਆਦਾ ਹੈ, ਸਵਾਈ ਸੰਗਤ ਟਿਕਾ ਜ਼ਿਆਦਾ ਬਣਦਾ ਸਗੋਂ, ਹਾਂਜੀ, ਰਸ ਵੀ ਬਣਦਾ। ਥੋੜੀ ਕਿਰਪਾ ਕਰਿਓ ਮੇਰੇ ਤੇ, ਮੈਂ ਆਪ ਜੀ ਦੀ ਸੇਵਾ ਕਰ ਸਕਾਂ। ਮਹਿਮਾ ਪ੍ਰਕਾਸ਼ ਵਿੱਚ ਲਿਖਿਆ, ਇੱਕ ਦਿਸ ਪ੍ਰਭ ਪ੍ਰਾਤੈ ਕਾਲ, ਇੱਕ ਦਿਨ ਅੰਮ੍ਰਿਤ ਵੇਲੇ ਧੰਨ ਗੁਰੂ ਅਰਜਨ ਦੇਵ ਜੀ, ਇਹ ਮਨ ਉਪਜੀ, ਇੱਕ ਦਿਵਸ ਪ੍ਰਭ ਪ੍ਰਾਤੈ ਕਾਲ, ਇਹ ਮਨ ਉਪਜੀ ਦੀਨ ਦਿਆਲ, ਪ੍ਰਗਟ ਭਇਓ ਸਗਲ ਜਗ ਪੰਥ, ਤੇ ਕਾਰਨ ਕੀਜੈ ਅਬ ਗ੍ਰੰਥ। ਸਾਰੀ ਦੁਨੀਆ ਤੇ ਗੁਰੂ ਨਾਨਕ ਸਾਹਿਬ ਦਾ ਪੰਥ ਹੁਣ ਮਸ਼ਹੂਰ ਹੋ ਗਿਆ ਹੈ, ਪ੍ਰਗਟ ਹੋ ਗਿਆ। ਇਸ ਪੰਥ ਵਿੱਚ ਵੀ ਇੱਕ ਸਿਧਾਂਤ ਕਾਇਮ ਕਰਨ ਵਾਸਤੇ ਗ੍ਰੰਥ ਦਾ ਹੋਣਾ ਜ਼ਰੂਰੀ ਹੈ। ਦੂਜਾ ਕਾਰਨ ਇਹ। ਤੀਸਰੀ ਇੱਕ ਬੇਨਤੀ ਹੋਰ ਹੈ, ਜਿਹੜੀ ਦੇਹ ਹੈ ਇਹਦਾ ਸੁਭਾਅ ਹੈ ਇੱਕ ਵੇਲੇ ਤੇ ਇੱਕੋ ਥਾਂ ਤੇ ਹੋਵੇਗੀ। ਜੇ ਮੈਂ ਇੱਥੇ ਬੋਲ ਰਿਹਾ, ਕਥਾ ਕਰ ਰਿਹਾ, ਮੈਂ ਇਸੇ ਵੇਲੇ ਕਿਸੇ ਹੋਰ ਧਰਤੀ ਦੇ ਖਿੱਤੇ ਵਿੱਚ ਨਹੀਂ ਬੋਲ ਸਕਾਂਗਾ। ਦੇਹ ਦਾ ਸੁਭਾਅ ਇੱਕ ਥਾਂ ਤੇ ਰਹਿਣਾ।
ਗੁਰੂ ਅਰਜਨ ਸਾਹਿਬ ਦੇਖ ਰਹੇ ਨੇ ਕਾਬਲ, ਕੰਧਾਰ, ਈਰਾਨ, ਇਰਾਕ, ਮਿਸਰ, ਅਰਬ ਪੂਰਾ ਪੂਰਬ ਵਾਲਾ ਪਾਸਾ, ਇਹ ਸੰਗਤਾਂ ਇੰਨੀਆਂ ਜ਼ਿਆਦਾ ਨੇ ਗੁਰੂ ਨਾਨਕ ਸਾਹਿਬ ਦੇ ਘਰ ਨਾਲ ਜੁੜ ਚੁੱਕੀਆਂ, ਹਰ ਕੋਈ ਚਾਹੁੰਦਾ ਮੈਂ ਗੁਰੂ ਦੇ ਦਰਸ਼ਨ ਕਰਾਂ। ਪਰ ਮਹਾਰਾਜ ਜੀ ਨੇ ਕਿਹਾ ਸਰੀਰਕ ਤੌਰ ਤੇ ਇੱਕ ਵੇਲੇ ਇੱਕੋ ਸ਼ਹਿਰ ਇੱਕੋ ਥਾਂ ਤੇ ਦਰਸ਼ਨ ਹੋਣਗੇ। ਅਸੀਂ ਗ੍ਰੰਥ ਦੇ ਰੂਪ ਵਿੱਚ ਗੁਰੂ ਦੇ ਦਿੰਦੇ ਆ, ਇੱਕੋ ਵੇਲੇ ਕਰੋੜਾਂ ਸਿੱਖ ਦਰਸ਼ਨ ਕਰ ਲੈਣਗੇ, ਹਰ ਇੱਕ ਸਿੱਖ ਦੇ ਅੰਦਰ ਦੀ ਤ੍ਰਿਪਤੀ ਹੋਵੇਗੀ। ਗੁਰੂ ਗ੍ਰੰਥ ਸਾਹਿਬ ਉਹ ਨੇ ਜਿਹੜੇ ਇੱਕੋ ਵੇਲੇ ਕਰੋੜਾਂ ਸਿੱਖਾਂ ਦੇ ਅੰਦਰ ਨੂੰ ਤ੍ਰਿਪਤ ਕਰ ਦਿੰਦੇ। ਇੱਕ ਕਾਰਨ ਇਹ ਵੀ ਸੀ, ਲਿਖਿਆ ਹੈ ਸਾਡੇ ਇਤਿਹਾਸਕ ਗ੍ਰੰਥਾਂ ਵਿੱਚ, ਮਹਾਰਾਜ ਜੀ ਨੇ ਕਿਹਾ ਸ੍ਰੀ ਗੁਰੂ ਕੇਰ ਸਰੀਰ ਹੈ ਜੋ ਸਭ ਸਥਾਨ ਸਮੈ ਸਭ ਨਹਿ ਦਰਸੈ ਹੈ, ਗ੍ਰੰਥ ਰਿਦਾ ਗੁਰ ਕਾ ਇਹ ਜਾਨੋ ਊਤਮ ਹੈ ਸਭ ਕਾਲ ਰਹੇ ਹੈ। ਮੈਂ ਫਿਰ ਰਿਪੀਟ ਕਰਨ ਲੱਗਾ, ਤਿੰਨ ਕਾਰਨ ਇਤਿਹਾਸਕਾਰ ਕਹਿੰਦੇ ਨੇ। ਇੱਕ, ਬਾਣੀ ਚ ਮਿਲਾਵਟ ਤੋਂ ਬਚਾਉਣ ਲਈ ਸ਼ੁੱਧ ਵਿਚਾਰ ਕਾਇਮ ਰਹੇ। ਦੂਜਾ, ਪੰਥ ਦੇ ਚਲਾਨ ਲਈ ਗ੍ਰੰਥ ਹੋਣਾ ਰੂਹਾਨੀ ਬਹੁਤ ਜ਼ਰੂਰੀ ਹੈ। ਤੀਸਰਾ, ਕਿ ਸਰੀਰਕ ਤੌਰ ਤੇ ਜਿਹੜੀ ਭੁੱਖ ਹੈ ਦਰਸ਼ਨਾਂ ਦੀ, ਇਹ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਸਿੱਖਾਂ ਦੀ ਸਾਰੀ ਤ੍ਰਿਪਤੀ ਹੋਵੇ।